ਬਾਈ ਪਹੁੰਚ ਕੇ ਬਾਈ ਜੀ ਉਹਨਾਂ ਦੇ ਘਰੇ ਭੈਣੀ ਸਾਹਿਬ ਵਿਖੇ, ਤੇ ਵੀਰ ਉਹਨਾਂ ਕੋਲ ਬਾਈ ਜੀ ਟਰੈਕਟਰ ਆ ਸੋਲਿਸ, ਤੇ ਟਰੈਕਟਰ ਬਾਈ ਉਹਨਾਂ ਨੇ ਹੁਸ਼ਿਆਰਪੁਰੋਂ ਲਿਆਂਦਾ ਸੀਗਾ ਸਪੈਸ਼ਲ ਜਾ ਕੇ ਸੋਲਿਸ। ਤੇ ਟਰੈਕਟਰ ਵੀ ਬਹੁਤ ਵਧੀਆ ਵੀਰੇ, ਦੋਏ ਚੱਕਰਾਂ 'ਚ ਪੀਟੀਓ, ਚਾਹੇ ਪੰਜ ਸੌ ਚਾਲੀ 'ਚ ਚਲਾ ਲਓ, ਚਾਹੇ ਇਹਨੂੰ ਹਜ਼ਾਰ 'ਚ ਚਲਾ ਲਓ। ਤੇ ਬਾਈ ਉਹਨਾਂ ਨੂੰ ਬਾਈ ਆਪਾਂ rotavator ਦਿੱਤਾ ਜੀ, ਸ਼ਕਤੀਮਾਨ ਕੰਪਨੀ ਦਾ rotavator ਦਿੱਤਾ ਸੀ, ਤਿੰਨ ਫੁੱਟਾ ਜੀ, ਇੱਕ ਇੱਕ ਮੀਟਰ ਪੂਰਾ rotavator ਹੈ ਜੀ ਇਹ, ਤਿੰਨ ਫੁੱਟਾ ਵੀ ਕਹਿ ਦਿੰਦੇ ਆ, ਇੱਕ ਮੀਟਰ ਵੀ ਕਹਿ ਦਿੰਦੇ ਆ। ਤੇ ਸਾਰਾ ਆਪਾਂ ਹੁਣ ਇੱਥੇ ਹੀ ਆ ਕੇ ਕਸਿਆ, ਅਸੈਂਬਲ ਉਰੀ ਕਰਿਆ ਤੇ ਸ਼ਾਫਟ ਸ਼ੂਫਟ ਸਾਰੀ ਪਾਤੀ ਆ। ਤੇ ਹੁਣ ਆਪਾਂ ਇਹਦੇ ਤੋਂ ਬਾਅਦ ਜਾਣਾ ਖੇਤ ਦੇ ਵਿੱਚ। ਪਹਿਲਾਂ ਵੀ ਤੁਹਾਨੂੰ ਇੱਕ ਚੱਲਦਾ ਦਿਖਾਇਆ ਸੀਗਾ, ਹੁਣ ਫੇਰ ਤੁਹਾਨੂੰ ਚੱਲਦਾ ਦਿਖਾਵਾਂਗੇ ਖੇਤ ਦੇ ਵਿੱਚ ਵੀ ਕਿੱਦਾਂ ਜਿਹੜਾ ਇਹ rotavator ਚੱਲਦਾ, ਕੀ ਪਰਫਾਰਮੈਂਸ ਹੈ ਇਹਦੀ। ਤੇ ਵੀਰ ਉਹਨਾਂ ਦਾ ਮੇਨ ਕੰਮ ਹੈਗਾ ਜੀ ਸਟ੍ਰਾਬੇਰੀ ਦਾ, ਤੇ ਸਟ੍ਰਾਬੇਰੀ ਬਾਗ ਕਾਫੀ ਲਾਏ ਹੋਏ ਆ, ਸਟ੍ਰਾਬੇਰੀ ਕਾਫੀ ਬੀਜਦੇ ਆ, ਵੀਹ ਬਾਈ ਸਾਲ ਹੋ ਗਏ ਬਾਈ ਉਹਨਾਂ ਨੂੰ ਇਹ ਕੰਮ ਕਰਦਿਆਂ ਨੂੰ। ਤੇ ਹੋਰ ਵੀ ਕਈ ਤਰ੍ਹਾਂ ਦੇ ਫਰੂਟ ਬਾਈ ਉਹਨਾਂ ਨੇ ਲਾਏ ਹੋਏ ਨੇ। ਤੇ ਤੁਹਾਨੂੰ ਆਪਾਂ ਬਾਈ ਉਹਨਾਂ ਦੇ ਫਾਰਮ 'ਚ ਜਾ ਕੇ ਦਿਖਾਵਾਂਗੇ ਵੀ ਡਰੈਂਗ ਡਰੈਗਨ ਫਰੂਟ ਦੇ ਵਿੱਚ ਵੀ ਚਲਾਉਣਾ ਬਾਈ ਉਹਨਾਂ ਨੇ, ਤੇ ਸਾਰੇ ਬਾਗ ਕਿੱਦਾਂ ਬਾਗ ਲਾਇਆ, ਕਿੱਦਾਂ ਦਰਖਤ ਲਾਏ ਨੇ, ਸਾਰੇ ਆਪਾਂ ਤੁਹਾਨੂੰ ਦੱਸਾਂਗੇ ਬਾਈ ਉਹਨਾਂ ਨੇ। ਤੇ ਵੀਡੀਓ ਦੇ ਵਿੱਚ ਬਾਈ ਬਣੇ ਰਹੋ ਇਦਾਂ ਹੀ। ਵੈਸੇ ਮੌਸਮ ਬਹੁਤ ਖਰਾਬ ਆ, ਮੀਂਹ ਬਹੁਤ ਪਿਆ ਹੋਇਆ, ਗਿੱਲਾ ਖੇਤ, rotavator ਕਈ ਵਾਰ ਸੈੱਟ ਨਹੀਂ ਚੱਲਦਾ ਗਿੱਲੇ 'ਚ, ਪਰ ਫਿਰ ਵੀ ਆਪਾਂ ਚਲਾ ਕੇ ਦੇਖਾਂਗੇ। ਗੇਅਰ ਵੱਡਾ ਹੈ ਜੀ, ਇਹਨੂੰ ਲੋ ਚਲਾਓ, ਇਹਨੂੰ ਲੋ ਚਲਾਓ। ਹਾਂ ਜੀ, ਹਾਂ ਜੀ, ਰੱਖ ਦੋ ਪੂਰੀ ਲਿਫਟ ਥੱਲੇ, ਲਿਫਟ ਪੂਰੀ ਰੱਖ ਦੋ ਥੱਲੇ। ਹਾਂ ਜੀ, ਲਓ ਜੀ, ਟਰੈਕਟਰ ਬਿਲਕੁਲ ਆਰਾਮ ਨਾਲ ਚੱਲ ਰਿਹਾ। ਹੱਥ ਵਾਲੀ ਰੇਸ ਹੋ ਜੀ, ਹੱਥ ਵਾਲੀ, ਬਸ ਥੋੜੀ ਜਿਹੀ ਘੱਟ ਕਰ ਦੋ, ਥੋੜੀ ਹੋਰ ਦੋ, ਬਸ ਬਹੁਤ ਆ ਜੀ। ਲਓ ਜੀ, ਚੱਲ ਰਿਹਾ ਟਰੈਕਟਰ ਆਰਾਮ ਨਾਲ ਬਿਲਕੁਲ। ਤੇ ਆ ਦੇਖੋ ਜੀ ਕਿੰਨਾ ਵਧੀਆ ਵਾਹ ਰਿਹਾ ਖੇਤ, ਘਾਹ ਘੂ ਤਾਂ ਖਤਮ ਕਰਦਾ ਜਾਂਦਾ। ਇੱਥੇ ਚਲਾਓ ਬਾਈ, ਆਹ ਕੱਖ 'ਚ ਚਲਾਓ, ਆ ਜਿੱਥੇ ਜ਼ਿਆਦਾ ਖੱਬਲ ਆ ਇੱਧਰ ਨੂੰ ਲੈ ਕੇ ਜਾਓ। ਇੱਥੇ ਕਿਉਂ ਗੇੜਾ ਲਾ ਕੇ ਦੇਖੋ, ਐ ਆਹ ਖੱਬਲ 'ਚ ਨੂੰ ਗੇੜਾ ਲਾ ਕੇ ਦੇਖੋ। ਨਾ ਚੱਲੀ ਜਾਣ ਦੋ ਹੀ, ਚਲਾ ਕੇ ਲੈ ਜਾਓ, ਐਂ ਘੁਮਾ ਲਓ। ਤੇ ਬਹੁਤਾ ਬਹੁਤ ਸੋਹਣਾ ਦੇਖੋ ਜੀ, ਡੂੰਘਾ ਵੀ ਪੂਰਾ ਜਾਂਦਾ ਦੇਖੋ ਜੀ, ਤੇ ਕੱਖ ਕੁੱਖ ਕੁਝ ਨਹੀਂ ਛੱਡਦਾ ਦੇਖੋ, ਪੂਰਾ ਐਨ ਸਿਰਾ ਕਰਾਤਾ rotavator ਨੇ ਜੀ। ਬਾਕੀ ਕਮੈਂਟ ਤੁਸੀਂ ਕਰਨਾ ਵੀਡੀਓ 'ਚ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ rotavator. ਇੱਕ ਮੀਟਰ ਦਾ rotavator ਤੇ ਟਰੈਕਟਰ ਵੀ ਬਿਲਕੁਲ ਆਰਾਮ ਨਾਲ ਚੱਲ ਰਿਹਾ।
ਚੱਲ ਰਿਹਾ ਜੀ ਪੂਰਾ ਵਧੀਆ ਚੱਲ ਰਿਹਾ ਤੇ ਲੱਗ ਵੀ ਪੂਰਾ ਵਧੀਆ ਰਿਹਾ ਜੀ ਤੇ ਸਫਾਈ ਵੀ ਪੂਰੀ ਹੈ ਜੀ। ਬਾਕੀ ਆ ਖੱਬਲ 'ਚ ਦੇਖਦੇ ਆ ਕੀ ਕਰਦਾ ਜੀ। ਸਪੈਸ਼ਲ ਕਾਫੀ ਵੱਡਾ ਖੱਬਲ ਆ ਦੇਖੋ ਜੀ, ਇਹਦੇ ਵਿੱਚ ਚੜਾ ਕੇ ਦੇਖਣਾ ਵੀ ਕੀ ਕਰਦਾ। ਖੱਬਲ ਖੁੱਬਲ ਨੂੰ ਤਾਂ ਛੱਡਦਾ ਹੀ ਹੈ ਨਹੀਂਗਾ ਜੀ, ਖੱਬਲ ਖੁੱਬਲ ਤਾਂ ਵਿੱਚੇ ਰੋੜਦਾ ਜੀ, ਐਨ ਬਿਲਕੁਲ ਸਾਫ਼ ਕਰਤਾ ਖੱਬਲ। ਆ ਦੇਖੋ ਇੱਥੇ ਕਾਫੀ ਖੱਬਲ ਆ ਜੀ, ਖੱਬਲ ਖੁੱਬਲ ਨੂੰ ਤਾਂ ਵਿੱਚੇ ਪਾਉਂਦਾ। ਲਓ ਜੀ, ਬਹੁਤ ਜ਼ਿਆਦਾ ਹਾਰਡ ਜਿਵੇਂ ਚੱਲਦਾ ਇੱਥੇ, ਇੱਟਾਂ ਉੱਟਾਂ ਵੀ ਪੱਥਰ ਬਹੁਤ ਥੱਲੇ ਨੇ। ਤੇ ਆ ਦੇਖੋ ਕੱਖ ਕੁੱਖ ਕਿੱਡੀ ਕਾਹੀ ਜੀ ਸੀ, ਉਹ ਵੀ ਵਿੱਚੇ ਮਿਲਾ ਦੀ ਜੀ। ਤੇ ਆਹ ਦੇਖੋ ਕਿੱਡਾ ਕੱਖ ਆ, ਸਾਰਾ ਵਿੱਚ ਮਿਲਾਉਂਦਾ ਜਾਂਦਾ, ਪਰ ਵਿੱਚ ਇੱਟਾਂ ਬਹੁਤ ਨੇ, ਇੱਟਾਂ ਕਰਕੇ ਥੋੜਾ ਜਿਹਾ ਉੱਠ ਖੜਦਾ। ਜੇ ਇੱਟਾਂ ਨਾ ਹੋਣ, ਕਿਉਂਕਿ ਇਹ ਦੂਜਾ ਕੰਸਟਰਕਸ਼ਨ ਏਰੀਆ ਜੀ, ਜੇ ਇੱਟਾਂ ਨਾ ਹੋਣ ਫੇਰ ਤਾਂ ਯਾਨੀ ਕਿ ਜਮੀ ਖਤਮ ਕਰਦਾ ਜਾਊਗਾ ਹਲ। ਉਰੇ ਲਾਓ ਇੱਧਰ ਨੂੰ। ਤੀਜੇ ਤੀਜੇ ਲੋਚ ਲਓ ਬਾਈ ਉਹਨਾਂ ਨੇ ਜੀ ਤੀਜੇ ਲੋਚ ਪਾ ਲਿਆ ਤੇ ਟਰੈਕਟਰ ਤੁਰਦਾ ਬਹੁਤ ਆ ਜੀ, ਤੀਜੇ ਲੋਚ ਭੱਜਿਆ ਫਿਰਦਾ। ਪਰ ਤੀਜੇ ਲੋਚ rotavator ਵੀ ਜਿਹੜਾ ਸ਼ਕਤੀਮਾਨ ਵਾਲਾ ਤਿੰਨ ਫੁੱਟਾ, ਇਹ ਵੀ ਕਹਿੰਦਾ ਜੀ ਬਾ ਪਰੇ ਛੱਡ ਜਾਓ। ਆਹ ਦੇਖੋ ਜੀ ਗਾਹ ਪਾਉਂਦਾ ਜਾਂਦਾ, ਦੇਖੋ ਪੂਰਾ ਐਨ ਗੁੱਡਦਾ ਜਾਂਦਾ ਏਰੀਆ। ਇਹ ਵੀ ਗੱਲ ਦੇਖ ਲਓ ਜੀ, ਕੰਬਦਾ ਨਹੀਂ ਬਾਹਲਾ, ਬਿਲਕੁਲ ਐਨ ਸਿੱਧਾ ਜਾਂਦਾ। ਜਿੱਥੇ ਕਿਤੇ ਥੱਲੇ ਇੱਟ ਆਉਂਦੀ ਉੱਥੇ ਗੋਬੜਦਾ। ਨਾਲੇ ਪੂਰੀ ਹਾਰਡ ਜ਼ਮੀਨ ਆ ਜੀ, ਆ ਜੇਸੀਬੀ ਦੇ ਟੱਕ ਲੱਗੇ ਹੋਏ ਆ, ਪੂਰੀ ਹਾਰਡ ਜ਼ਮੀਨ ਆ ਜੀ ਇਹ। ਫਿਰ ਵੀ ਪੂਰਾ ਵਧੀਆ ਚੱਲਦਾ ਤੇ ਟਰੈਕਟਰ ਦਾ ਤੋਰਾ ਵੀ ਬਹੁਤ ਜ਼ਿਆਦਾ ਵਾ ਸੋਲਿਸ ਦਾ। ਹਜ਼ਾਰ ਚ ਪਾ ਕੇ ਦੇਖਿਓ ਜੀ, ਹਜ਼ਾਰ ਵਾਲੀ ਵੀਡੀਓ ਪਾਇਓ ਬਾਈ। ਇਹ ਪੰਜ ਸੌ ਚਾਲੀ ਵਾਲੀ ਵੀਡੀਓ 'ਚ ਚੱਲਦਾ ਸੀ, ਹੁਣ ਹਜ਼ਾਰ ਵਾਲੀ ਚ ਪਾ ਕੇ ਦੇਖਦੇ ਆ ਵੀ ਕਿੰਨਾ ਕੁ ਗੇੜਾ ਬਣਾਉਂਦਾ rotavator ਦਾ। ਪਹਿਲੇ 'ਚ ਚਲਾਓ ਜੀ। ਪੈ ਗਿਆ, ਪੈ ਗਿਆ ਸੀਗਾ ਹਜ਼ਾਰ ਵਾਲਾ ਤਾਂ ਜੀ, ਵਾ ਪੈ ਗਿਆ।
ਲਓ ਜੀ, ਹਜ਼ਾਰ ਵਾਲਾ ਪੈ ਗਿਆ ਗੇੜਾ ਤੇ rotavator ਥੱਲੇ ਵਾਲਾ ਤਾਂ ਦੀਂਹਦਾ ਹੀ ਨਹੀਂ ਘੁੰਮਦਾ, ਇੰਨੀ ਸਪੀਡ ਚੱਲ ਰਹੀ ਹੈ ਜੀ। ਦੇਖੋ, ਬੱਲੇ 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 ਬੱਲੇ। ਰਹਿਣ ਦੋ ਜੀ, ਬਹੁਤ ਜ਼ਿਆਦਾ ਗੇੜਾ, ਪੰਜ ਸੌ ਵਾਲਾ ਹੀ ਪਾਓ। ਤੇ ਜ਼ਮੀਨ ਦੇਖੋ ਜੀ, ਪੂਨੀ ਭੁਰਭੁਰੀ ਬਣਾ ਰਿਹਾ। ਪੰਜ ਸੌ ਵਾਲੇ ਹੀ ਚੱਲਣਾ ਸੈੱਟ ਨੇ। ਹਾਂ, ਹੁਣ ਪੈ ਗਿਆ ਜੀ ਪੰਜ ਸੌ ਵਾਲਾ। ਆਹ ਦੇਖੋ, ਪਹਿਲਾਂ ਐ ਹੋਰ ਲੋਡ ਕਰਨ ਲੱਗ ਗਿਆ ਆ, ਪੰਜ ਸੌ ਵਾਲੇ ਚ ਸੈੱਟ ਚੱਲਿਆ ਦੇਖੋ। ਲਓ ਜੀ।
ਹੁਣ ਉੱਥੇ ਵੀ ਠੀਕ ਵੇਖੋ ਕੀਤਾ ਕਿੰਨਾ।
ਹਾਂ ਜੀ ਹਾਂ, ਬਾਹਰੋਂ ਟੋਏ ਜੇ ਪਾਉਂਦਾ। ਇਹਦੇ ਵਿੱਚ ਦੇਖੋ ਬਿਲਕੁਲ ਸੈੱਟ ਚੱਲ ਰਿਹਾ। ਪੱਧਰੇ ਗੇਜ ਚ ਤਾਂ ਯਾਨੀ ਕਿ ਜਮਾਂ ਹੀ ਹਿੱਲਣਾ ਹਿੱਲਦਾ ਵੀ ਨਹੀਂ ਹੈਗਾ rotavator. ਜਦੋਂ ਕਿਤੇ ਮਾੜੀ ਮੋਟੀ ਇੱਟ ਆ ਜਾਂਦੀ ਹੈ ਫੇਰ ਹਿੱਲਦਾ। ਤੇ ਥੋੜਾ ਜਿਹਾ ਹੋਰ ਇਹਨੂੰ ਅਸੀਂ ਡੂੰਘਾ ਕਰਦੇ ਹਾਂ, ਜਿਹੜਾ ਥੋੜਾ ਜਿਹਾ ਜ਼ਿਆਦਾ ਡੂੰਘਾ ਲੱਗੇ ਫੇਰ ਚੱਲ ਕੇ ਤੁਹਾਨੂੰ ਚਲਾ ਕੇ ਦਿਖਾਉਂਦੇ ਆ। ਥੋੜਾ ਜਿਹਾ ਹੋਰ ਡੂੰਘਾ ਕਰਕੇ। ਆਹ ਦੇਖਾ, ਗਿੱਲੇ ਚੋਂ ਲੰਘਿਆ ਜੀ। ਆ ਬੇਲਾਂ ਬੂਲਾਂ ਹੀ ਤਾਂ ਸਭ ਵਿੱਚ ਖਤਮ। ਲਓ ਜੀ, ਡੂੰਘਾ ਕਰ ਲਿਆ ਹੋਰ, ਤੇ ਡੂੰਘਾ ਬਹੁਤ ਜ਼ਿਆਦਾ ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ ਉਹ ਕਿੰਨਾ ਡੂੰਘਾ ਗਿਆ ਜੀ rotavator, ਬਹੁਤ ਜ਼ਿਆਦਾ ਡੂੰਘਾ ਕਰਤਾ ਜੀ rotavator. ਤੇ ਵੇਖੋ ਹੁਣ ਆਹ ਕੱਖ ਕੁੱਖ ਚ ਛੱਡਾਂਗੇ ਪੂਰਾ ਡੂੰਘਾ, ਤੇ ਪੂਰਾ ਐਨ ਕੱਖ ਕੁੱਖ ਨੂੰ ਖਤਮ ਕਰਦਾ ਜਾਂਦਾ ਪਿੱਛੋਂ ਤਾਂ ਜੀ। ਆਹ ਦੇਖੋ, ਹਜੇ ਤਾਂ ਜੀ ਇਹ ਉੱਚਾ ਨੀਵਾਂ ਐ, ਕਦੇ ਕਿੱਧਰ ਨੂੰ ਨੀਵਾਂ ਕਦੇ ਕਿੱਧਰ ਨੂੰ ਉੱਚਾ, ਜੇ ਕਿਤੇ ਸਿੱਧਾ ਹੋਵੇ ਫੇਰ ਤਾਂ ਜਾਣੀ ਕਿ ਜਮਾਂ ਹੀ ਖਤਮ। ਆ ਦੇਖੋ, ਕੱਖ ਕੁੱਖ ਨੂੰ ਤਾਂ ਛੱਡਦਾ ਹੀ ਨਹੀਂ ਗਾ ਜੀ। ਆ ਦੇਖੋ ਕਿੱਡਾ ਕਿੱਡਾ ਕੱਖ ਆ, ਸਭ ਪੱਟਦਾ ਜਾਂਦਾ ਜੀ ਵਿੱਚ। ਕਮੈਂਟ ਕਰਕੇ ਦੇਖ ਦੱਸਿਓ ਬਾਈ ਆਪਣਾ ਕੰਮ ਕਿੱਦਾਂ ਦਾ ਲੱਗਿਆ ਜੀ। ਲਓ ਜੀ, ਬਾਈ ਹੁਣੀ ਆਪ ਵੀ ਆ ਗਏ ਜੀ। ਆ ਦੇਖੋ, ਆਰਾਮ ਨਾਲ ਚੱਲ ਰਿਹਾ ਪੂਰਾ ਐਨ। ਡੂੰਘਾ ਤਾਂ ਬਹੁਤ ਆ ਜੀ, ਐਨ ਸਿਰੇ ਤੱਕ ਡੂੰਘਾ ਲੱਗਦਾ ਜੀ, ਪੂਰਾ ਹੱਥ ਜਿੰਨਾ ਡੂੰਘਾ ਜਾਂਦਾ, ਇੰਨਾ ਤਾਂ ਵੱਡਾ ਨਹੀਂ ਡੂੰਘਾ ਜਾਂਦਾ ਜੀ। ਤੇ ਟਰੈਕਟਰ ਵੀ ਪੂਰਾ ਬਾਈ ਆਰਾਮ ਨਾਲ ਚੱਲ ਰਿਹਾ ਦੇਖੋ। ਤੇ ਹੁਣ ਉਧਰ ਕੱਖ 'ਚ ਚਲਾਵਾਂਗੇ। ਪਹਿਲਾਂ ਪਹਿਲਾਂ ਵੀ ਤੁਹਾਨੂੰ ਦਿਖਾਇਆ, ਕੱਖ ਕੁੱਖ ਨੂੰ ਤਾਂ ਸਮਝਦਾ ਹੀ ਕੁਛ ਨਹੀਂ, ਐਨ ਸਫਾਈ ਕਰਦਾ ਜਾਂਦਾ ਜੀ ਪਿੱਛੋਂ। ਆਓ ਕੱਖ 'ਚ ਚਲਾਓ ਜੀ, ਇੱਧਰ ਲਾਓ ਜੀ, ਸਿੱਧਾ ਕੱਖ 'ਚ।
ਲਿਫਟ ਇਹ ਬਲੇਡਾਂ ਦੇ ਹਿਸਾਬ ਨਾਲ ਆ ਜੀ। ਲਓ ਜੀ, ਕੱਖ ਕੁੱਖ ਸਾਰਾ ਖਤਮ ਕਰਦਾ ਜਾਂਦਾ ਵਿੱਚ ਉਹਦਾ। ਲਓ ਜੀ, ਕਮੈਂਟ ਕਰਕੇ ਜਰੂਰ ਦੱਸਿਓ ਵੀ ਸਾਡਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਿਆ, ਆਪਣਾ ਜਿਹੜਾ ਤਿੰਨ ਫੁੱਟਾ rotavator ਹੈ ਕਿੱਦਾਂ ਦਾ ਲੱਗਿਆ, ਕਿੱਦਾਂ ਦੀ ਇਹਦੀ ਪਰਫਾਰਮੈਂਸ ਲੱਗੀ, ਕਮੈਂਟ ਜਰੂਰ ਕਰਿਓ। ਤੇ ਐਦਾਂ ਦੀਆਂ ਵੀਡੀਓ ਦੇਖਣ ਵਾਸਤੇ ਜੀ ਆਪਾਂ ਨੌਲੇਜ ਵਾਲੀ ਵੀਡੀਓ ਪਾਉਂਦੇ ਹੁੰਦੇ ਆ ਵੀ ਕਿਵੇਂ ਗੇੜੇ ਸੈੱਟ ਕਰਦੇ ਆ, ਵੀ ਸਾਡਾ ਚੀਜ਼ ਇਦਾਂ ਚੱਲਦੀ ਹੈ ਹਨਾ। ਤੇ ਕਮੈਂਟ ਬਾਈ ਜੀ ਜਰੂਰ ਕਰਿਓ ਤੇ ਬਾਈ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਮਿਲਦੇ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।